8 ਨਵੰਬਰ ਰਾਤ 8 ਵਜੇ ਦੇ ਕਰੀਬ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ ਸੀਗਾ ਕਿ ਦੇਸ਼ 'ਚ 500 ਤੇ 1000 ਦੇ ਪੁਰਾਣੇ ਨੋਟਾਂ ਨੂੰ ਬੰਦ ਕਰ ਦਿੱਤਾ ਜਾਵੇਗਾ। ਪ੍ਰਧਾਨ ਮੰਤਰੀ ਦੇ ਇਸ ਐਲਾਨ ਤੋਂ ਬਾਅਦ ਦੇਸ਼ 'ਚ ਮਾਹੌਲ ਪੂਰੀ ਤਰ੍ਹਾਂ ਬਦਲ ਚੁੱਕਿਆ ਹੈ। ਹਰ ਵਿਅਕਤੀ ਤੇ ਇਸ ਫੈਸਲੇ ਦਾ ਅਸਰ ਹੋਇਆ ਹੈ। ਅੱਜ ਇਸ ਫੈਸਲੇ ਨੂੰ ਇੱਕ ਮਹੀਨਾ ਹੋ ਚੁੱਕਿਆ ਔਰ ਅੱਜ Jagbani ਇਹ ਸਪੈਸ਼ਲ ਕਵਰੇਜ ਕਰ ਰਿਹਾ ਹੈ। ਅੱਜ ਅਸੀਂ amritsar ਤੋਂ ਲੈ ਕੇ ਰਾਜਪੁਰਾ ਤੇ ਨੈਸ਼ਨਲ ਹਾਈਵੇ ਤੇ ਜਿੰਨੇ ਸ਼ਹਿਰ, ਜਿੰਨੇ ਕਸਬੇ ਪੈਂਦੇ ਨੇ, ਉੱਥੇ ਜਾ ਕੇ ਇਹ ਚੈੱਕ ਕਰਾਂਗੇ ਕਿ ਆਖਿਰਕਾਰ ਨੋਟਬੰਦੀ ਤੋਂ ਬਾਅਦ ਲੋਕਾਂ ਦੀ ਜ਼ਿੰਦਗੀ 'ਚ ਕੀ ਅਸਰ ਪਿਆ ਹੈ। ਅੱਜ ਅਸੀਂ amritsar ਤੋਂ ਆਪਣਾ ਸਫ਼ਰ ਸ਼ੁਰੂ ਕਰ ਰਹੇ ਹਾਂ, ਇਸੇ ਤਰ੍ਹਾਂ ਰਾਜਪੁਰਾ ਜਾਵਾਂਗੇ। ਅਸੀਂ ਇਸ ਸਫ਼ਰ ਦਾ ਇਸ ਲਈ ਚੁਣਿਆ ਕਿਉਂਕਿ ਇਸ ਸਫ਼ਰ ਦੇ ਦੌਰਾਨ ਸਾਨੂੰ ਵੱਡੇ ਸ਼ਹਿਰ ਵੀ ਮਿਲਣਗੇ, ਉਹ ਲੋਕ ਵੀ ਮਿਲਣਗੇ ਜਿਹੜੇ ਦੂਜੇ ਸਟੇਟਸ ਤੋਂ ਇੱਥੇ ਆਉਂਦੇ ਪਏ ਨੇ, ਤੇ ਅਸੀਂ ਮੋਟਾ-ਮੋਟਾ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਖਿਰਕਾਰ ਲੋਕਾਂ ਦੀ ਜ਼ਿੰਦਗੀ ਤੇ ਅਸਰ ਪਿਆ ਕੀ ਹੈ। ਇਸੇ ਲਈ ਅੱਜ ਅਸੀਂ ਇੱਥੋਂ amritsar ਤੋਂ ਆਪਣਾ ਸਫ਼ਰ ਸ਼ੁਰੂ ਕਰਦੇ ਹਾਂ। ਵਿਰਾਸਤੀ ਗੇਟ ਤੇ ਇਸ ਵੇਲੇ ਅਸੀਂ ਖੜ੍ਹੇ ਹਾਂ ਔਰ ਮੇਰੇ ਨਾਲ ਕਈ ਲੋਕ amritsar ਦੇ ਵੀ ਨੇ। ਅਸੀਂ ਪਹਿਲਾਂ ਉਹਨਾਂ ਨਾਲ ਜਾਣਦੇ ਹਾਂ ਕਿ ਇੱਕ ਮਹੀਨੇ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ 'ਚ ਕੀ ਅਸਰ ਪਿਆ। ਤੁਹਾਡਾ ਨਾਮ ਕੀ ਹੈ ਜੀ?
ਅੰਮ੍ਰਿਤਪਾਲ ਸਿੰਘ ਜੀ।
ਤੁਸੀਂ ਕੀ ਕਰਦੇ ਹੋ?
ਮੈਂ ਟੀਚਰ ਹਾਂ ਸਰ।
ਟੀਚਰ ਹੋ। ਇੱਕ ਮਹੀਨਾ ਹੋ ਚੁੱਕਿਆ ਨੋਟਬੰਦੀ ਨੂੰ, ਤੁਹਾਡੀ ਜ਼ਿੰਦਗੀ 'ਚ ਕੀ ਅਸਰ ਪਿਆ?
ਸਰ, ਪੈਸੇ ਦੀ ਬਹੁਤ ਮੁਸ਼ਕਿਲ ਹੈ, ਜਿਹੜੇ ਆਪਣੇ ਪੈਸੇ ਲੈਣ ਵਾਸਤੇ ਸਾਨੂੰ ਲਾਈਨਾਂ 'ਚ ਲੱਗਣਾ ਪੈ ਰਿਹਾ। ਤੇ ਮਤਲਬ ਇਹ ਫੈਸਲੇ ਦਾ ਕੀ ਫਾਇਦਾ ਹੋਣਾ ਹੈ, ਉਹ ਸਾਨੂੰ ਕੁਝ ਨਹੀਂ ਪਤਾ। ਫੈਸਲਾ ਸਹੀ ਹੈ, ਗਲਤ ਹੈ, ਉਹਦਾ ਜਨਤਾ ਨੂੰ ਕੁਝ ਨਹੀਂ ਪਤਾ, ਪਰ ਜੋ ਮੁਸ਼ਕਿਲ ਹੋ ਰਹੀ ਹੈ ਉਹਦੇ ਬਾਰੇ ਜਨਤਾ ਨੂੰ ਪਤਾ ਲੱਗ ਗਿਆ ਹੈ।
ਕੀ ਕੀ ਮੁਸ਼ਕਲਾਂ ਹੋ ਰਹੀਆਂ ਤੁਹਾਨੂੰ?
ਸਰ, ਆਪਣਾ ਪੈਸਾ ਲੈਣ ਵਾਸਤੇ ਮਤਲਬ ਇੱਕ ਵਾਰੀ ਜਮ੍ਹਾਂ ਕਰਾਉਣਾ ਵਾ ਤੇ ਇਕੱਠਾ ਕਰਾ ਲਓ, ਤੇ ਜੇ ਆਪ ਲੈਣੇ ਆ ਤੇ ਸਿਰਫ 2500 ATM ਚੋਂ, ਮਤਲਬ 2500 ATM ਚੋਂ, ਤੇ ਜਿਹੜੇ ਬੈਂਕ ਵਾਲੇ ਆ ਉਹਨਾਂ ਕੋਲ ਤੇ ਕੈਸ਼ ਹੀ ਹੈਗੇ ਹੈ ਨਹੀਂ ਹੈ, ਮਤਲਬ ਕੈਸ਼ ਆ ਹੀ ਨਹੀਂ ਰਿਹਾ। ਮਤਲਬ ਜੇ ਕੰਮ ਅੱਛਾ ਵੀ ਕਹਿ ਲਈਏ, ਪਰ ਤਿਆਰੀ ਬਹੁਤ ਗਲਤ ਸੀ।
ਅੱਜ ਇੱਕ ਮਹੀਨੇ ਬਾਅਦ ਤੁਸੀਂ ਇਸ ਫੈਸਲੇ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਸਲੇ ਨੂੰ ਅੱਛਾ ਮੰਨਦੇ ਹੋ ਜਾਂ ਬੁਰਾ?
ਸਰ, 50 ਦਿਨ ਬਾਅਦ ਜ਼ਿਆਦਾ ਵਧੀਆ ਕਵਾਂਗੇ। ਉਹਨਾਂ ਨੇ ਕਿਹਾ ਸੀ 50 ਦਿਨ, 50 ਦਿਨ ਤੋਂ ਬਾਅਦ ਜ਼ਿਆਦਾ ਵਧੀਆ ਲੋਕੀ ਦੱਸ ਸਕਣਗੇ ਕਿ ਕੀ ਹੋਇਆ, ਕੀ ਨਹੀਂ ਹੋਇਆ। ਦੂਸਰੀ ਗੱਲ ਹੈ ਕਿ ਮੈਂ ਇੱਕ ਗੱਲ ਹੋਰ ਕਹਿਣਾ ਚਾਹਾਂਗਾ ਕਿ ਪ੍ਰਧਾਨ ਮੰਤਰੀ ਨੂੰ, ਸ਼੍ਰੀ ਪ੍ਰਧਾਨ ਮੰਤਰੀ ਜਿਹੜੇ ਸਾਡੇ ਮੋਦੀ ਸਾਹਿਬ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਵਿਦੇਸ਼ਾਂ ਵਿੱਚ ਵੱਡੇ ਵੱਡੇ ਮੰਤਰੀਆਂ ਦਾ ਜਿਹੜਾ ਸਾਰੀ ਦੁਨੀਆ ਨੂੰ ਪਤਾ ਹੈ ਕਾਲਾ ਧਨ, ਉਹਦੇ ਬਾਰੇ ਵੀ ਜਲਦੀ ਕਦਮ ਉਠਾਉਣ।
ਜੀ, ਸਾਡੇ ਨਾਲ ਹੋਰ ਲੋਕ ਵੀ ਇੱਥੇ ਮੌਜੂਦ ਨੇ। ਤੁਸੀਂ ਕੀ ਕਰਦੇ ਹੋ ਜੀ?
ਇਹ ਬਿਜ਼ਨਸ ਹੈ ਜੀ ਆਪਣਾ।
ਤੁਹਾਡੇ ਬਿਜ਼ਨਸ 'ਚ ਵੀ ਕੋਈ ਫਰਕ ਪਿਆ ਹੈ ਨੋਟਬੰਦੀ ਤੋਂ ਬਾਅਦ?
ਹਾਂਜੀ, ਪਿਆ ਜੀ।
ਕੀ ਅਸਰ ਹੋਇਆ ਤੁਹਾਨੂੰ, ਕਿੱਦਾਂ ਦੀ ਮੁਸ਼ਕਲਾਂ ਆਈਆਂ? ਇੱਕ ਮਹੀਨੇ ਬਾਅਦ ਤੁਸੀਂ ਇਸ ਫੈਸਲੇ ਨੂੰ ਖਰਾਬ ਦੇਖਦੇ ਹੋ ਜਾਂ ਸਹੀ ਦੇਖਦੇ ਹੋ?
ਜੀ, ਅਸੀਂ ਤੇ ਖਰਾਬ ਹੀ ਦੇਖਦੇ ਹਾਂ।
ਕਿਉਂ ਖਰਾਬ ਦੇਖ ਰਹੇ ਹੋ?
ਪੈਸਿਆਂ ਦੀ ਬੜੀ ਤੰਗੀ ਆ ਗਈ।
ਹੋਰ ਲੋਕ ਵੀ ਸਾਡੇ ਨਾਲ ਇੱਥੇ ਮੌਜੂਦ ਨੇ। ਤੁਸੀਂ ਕੀ ਕਰਦੇ ਹੋ ਜੀ?
ਰਾਤ ਦਾ ਕੰਮ ਕਰੀਦਾ ਜੀ। ਭਾਈ, ਇਹਦਾ ਸਭ ਤੋਂ ਜ਼ਿਆਦਾ ਤੰਗੀ ਆਈ ਆ ਗਰੀਬ ਆਦਮੀ ਨੂੰ, ਜਿਹੜੇ ਲੋਕ ਧੱਕੇ ਖਾ ਰਹੇ, ਬੈਂਕਾਂ ਦੇ ਧੱਕੇ ਖਾ ਰਹੇ ਆ। ਜਾ ਕੇ ਵੇਖੋ ਕਿਤੇ ਬੈਂਕਾਂ ਦੀਆਂ ਲਾਈਨਾਂ ਲੱਗੀਆਂ ਇਸ ਵੇਲੇ 7:30 ਵਜੇ ਜਾ ਕੇ, ਦੁਨੀਆ ਇੰਨੀ ਪਰੇਸ਼ਾਨ ਹੈ, ਕੋਈ ਹਿਸਾਬ ਨਹੀਂ। ਆਪਣੇ ਪੈਸੇ ਲੈਣ ਲਈ ਲੋਕ ਪਰੇਸ਼ਾਨ ਆ।
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ? ਸਭ ਤੋਂ ਵੱਡੀ ਜਿਹੜੀ ਮੁਸ਼ਕਲ ਹੈ, ਜਿਹੜੀ ਸਭ ਤੋਂ ਵੱਡੀ ਮੁਸ਼ਕਲ ਇਹੀ ਸਾਹਮਣੇ ਆਈ ਹੈ ਕਿ ਕੈਸ਼ ਨਹੀਂ ਹੈਗੀ, ਕਿਹਨੂੰ ਜ਼ਿੰਮੇਵਾਰ ਸਮਝਦੇ ਹੋ ਤੁਸੀਂ?
ਸਮਝਦੇ ਸਭ ਤੋਂ ਵੱਡੀ ਜ਼ਿੰਮੇਵਾਰੀ ਲੀਡਰਾਂ ਦੀ ਆ।
ਲੀਡਰਾਂ ਦੇ ਘਰੀ ਤੇ ਕੋਈ ਤੰਗੀ ਨਹੀਂ ਆਈ, ਗਰੀਬ ਆਦਮੀ ਧੱਕੇ ਖਾਣ ਡਿਆ ਵਾ ਤੇ ਧੱਕੇ ਖਾਣ ਡਿਆ। ਲੀਡਰ ਤੇ 7-7, 8-8 ਕਰੋੜ ਰੁਪਈਆ ਲਾ ਕੇ ਵਿਆਹ ਕਰਨ ਡਏ ਆ ਤੇ ਗਰੀਬ ਆਦਮੀ ਬੈਂਕਾਂ 'ਚ ਧੱਕੇ ਖਾਣ ਡਿਆ, ਆਪਣੇ ਆਪਣੇ ਪੈਸੇ ਲੈਣ ਦੀ ਖਾਤਰ ਧੱਕੇ ਖਾਂਦਾ ਫਿਰਦਾ।
ਤੁਸੀਂ ਕੀ ਕਰਦੇ ਹੋ?
ਮੈਂ ਸਿਕਿਉਰਿਟੀ ਗਾਰਡ ਸਰ।
ਇਸ ਵਿਰਾਸਤੀ ਗੇਟ ਦੇ ਸਿਕਿਉਰਿਟੀ ਗਾਰਡ ਤੁਸੀਂ ਹੋ, ਤੁਹਾਨੂੰ ਵੀ ਕੋਈ ਅਸਰ ਪਿਆ ਨੋਟਬੰਦੀ ਦਾ? ਤੁਹਾਡੇ ਪਰਿਵਾਰ 'ਚ ਕੌਣ ਨੇ? ਕਿਉਂਕਿ ਤੁਸੀਂ ਬਜ਼ੁਰਗ ਹੋ, ਕਿਸ ਤਰ੍ਹਾਂ ਦੇਖਦੇ ਹੋ ਇਸ ਫੈਸਲੇ ਨੂੰ?
ਸਾਡਾ ਪਰਿਵਾਰ ਹੀ ਭੁੱਖਾ ਮਰ ਜਾਂਦਾ ਸਰ। ਨਾ ਘਰ ਆਟਾ, ਨਾ ਦਾਲ, ਨਾ ਦੁੱਧ, ਨਾ ਪਾਣੀ।
25 ਰੁਪਏ ਕਿਲੋ ਆਟਾ ਹੋ ਗਿਆ,
ਬੱਚੇ ਨਿੱਕੇ ਨਿੱਕੇ ਰੋਂਦੇ ਆ, ਵੇਖੇ ਨਹੀਂ ਜਾਂਦੇ।
ਪਹਿਲੇ ਪਹਿਲੇ ਦੇਸ਼ 'ਚ ਇਹੋ ਜਿਹਾ ਮਾਹੌਲ ਕਦੀ ਦੇਖਣ ਨੂੰ ਮਿਲਿਆ ਤੁਹਾਨੂੰ?
ਨਾ, ਪਹਿਲਾ ਹੀ ਆ ਮਾਹੌਲ ਸਰ।
1978 'ਚ ਵੀ ਕਹਿੰਦੇ ਹੋਏ ਸੀ ਨੋਟਬੰਦੀ,
ਨਹੀਂ ਨਹੀਂ, ਉਦੋਂ ਜੋ ਉਹਨਾਂ ਨੋਟ ਚਲਾਤੀ ਉਸ ਵੇਲੇ ਸਰ,
ਪਰ ਉਹਨਾਂ 100 ਦਾ ਨੋਟ ਬੰਦ ਕੀਤਾ ਸੀ
ਪਰ ਇਹੋ ਜਿਹਾ ਮਾਹੌਲ ਤੁਹਾਨੂੰ ਕਦੀ ਦੇਖਣ ਨੂੰ ਮਿਲਿਆ?
ਉਦੋਂ ਨੋਟ।
ਕੀ ਸਭ ਤੋਂ ਵੱਡੀ ਮੁਸ਼ਕਲ ਕੀ ਹੈ?
ਇੱਕਦਮ।
ਸਭ ਤੋਂ ਮੁਸ਼ਕਿਲ ਬੱਚੇ ਭੁੱਖੇ ਨਹੀਂ ਵੇਖੇ ਜਾਂਦੇ ਸਰ, ਵੱਡੀ ਮੁਸ਼ਕਿਲ ਇਸ ਤੋਂ ਹੋਰ ਕੀ ਹੋ ਸਕਦੀ ਹੈ?
ਮੈਂ ਆਪਣੇ ਕੈਮਰਾਮੈਨ ਸਤਨਾਮ ਨੂੰ ਇੱਕ ਵਾਰ ਕਹਾਂਗਾ ਕਿ ਤੁਹਾਨੂੰ ਦਿਖਾਵੇ ਕਿ amritsar 'ਚ ਇਸ ਵੇਲੇ ਸਵੇਰ ਦੇ 8 ਵੱਜ ਚੁੱਕੇ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੰਘਣੀ ਧੁੰਦ ਹੈ। ਵਿਜ਼ਿਬਿਲਟੀ ਜਿਹੜੀ ਹੈ ਉਹ 20 ਤੋਂ 25 ਮੀਟਰ ਹੀ ਰਹਿ ਚੁੱਕੀ ਹੈ। ਔਰ ਦੇਖੀਏ ਤੁਸੀਂ ਜਿਸ ਤਰ੍ਹਾਂ ਇਹ ਧੁੰਦ ਸੜਕਾਂ ਤੇ ਆਈ ਪਈ ਹੈ, ਉਸੇ ਤਰ੍ਹਾਂ ਅਸੀਂ amritsar ਦੇ ਲੋਕਾਂ ਨਾਲ ਗੱਲ ਕੀਤੀ, ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਜ਼ਿੰਦਗੀ ਵੀ ਜਿਹੜੀ ਨੋਟਬੰਦੀ ਤੋਂ ਬਾਅਦ ਧੁੰਦਲੀ ਹੋ ਚੁੱਕੀ ਹੈ। ਮੈਂ ਆਪਣੇ ਨਾਲ ਜੁੜੇ ਲੋਕਾਂ ਨੂੰ, ਸਾਡੇ ਦਰਸ਼ਕਾਂ ਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਅਸੀਂ ਜਿਹੜਾ ਅੱਜ ਸਫ਼ਰ ਕਰੰਸੀ ਦਾ ਸਫ਼ਰ ਇਸ ਪ੍ਰੋਗਰਾਮ ਦਾ ਨਾਮ ਰੱਖਿਆ ਔਰ ਅਸੀਂ amritsar ਤੋਂ ਹੁਣ ਆਪਣਾ ਸਫ਼ਰ ਸ਼ੁਰੂ ਕਰਦੇ ਹੋਏ ਰਾਜਪੁਰਾ ਤੱਕ ਜਾਵਾਂਗੇ, ਉਹ ਸ਼ਹਿਰਾਂ ਨੂੰ ਦੇਖਾਂਗੇ ਜਿੱਥੇ ਛੋਟੇ ਸ਼ਹਿਰ ਨੇ, ਵੱਡੇ ਸ਼ਹਿਰ ਲੁਧਿਆਣਾ, ਜਲੰਧਰ ਵਰਗੇ ਸ਼ਹਿਰਾਂ 'ਚ ਵੀ ਅਸੀਂ ਦੇਖਾਂਗੇ ਕਿ ਉੱਥੇ ਦਾ ਮਾਹੌਲ ਕੀ ਹੈ, ਇੱਕ ਮਹੀਨੇ ਬਾਅਦ ਕਿੰਨੇ ਦਾ ਮਾਹੌਲ ਜਿਹੜਾ ਚੇਂਜ ਹੋਇਆ, ਲੋਕ ਖੁਸ਼ ਨੇ ਜਾਂ ਲੋਕ ਨਾਰਾਜ਼ ਨੇ ਇਸ ਫੈਸਲੇ ਤੋਂ, ਇਹ ਆਪਾਂ ਦੇਖਾਂਗੇ ਔਰ ਤੁਹਾਨੂੰ ਵੀ ਇਸ ਪ੍ਰੋਗਰਾਮ ਦੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਅਸੀਂ ਅਗਲੇ ਸ਼ਹਿਰ ਦਾ ਜਿਹੜਾ live ਹੈ ਉਹ ਕਰੀਬ 10 ਵਜੇ ਤੱਕ Jagbani ਤੇ live ਕਰਾਂਗੇ। ਦੇਖਦੇ ਰਹੋ Jagbani ਟੀਵੀ। ਕੈਮਰਾਮੈਨ ਸਤਨਾਮ ਦੇ ਨਾਲ ਰਿਮਾਂਸ਼ੂ ਗਾਬਾ।